ਮੇਰਾ ਵੀ ਦਲ ਬਦਲੂ ਦੀ ਰਾਜਨੀਤੀ, ਕੁਝ ਲੋਕ ਸਰਕਾਰੀ ਹੋ ਗਏ ਆ, ਕੁਝ ਲੋਕ ਡਰ ਗਏ ਆ, ਕੁਝ ਲੋਕ ਖੇਤ ਮਜ਼ਦੂਰ ਤੇ ਕਿਸਾਨ, ਜੈ ਜਵਾਨ ਜੈ ਕਿਸਾਨ, ਜਾ ਕੇ ਦਿੱਲੀ ਦੀਆਂ ਹੁਕਮਰਾਨਾਂ ਨਾਲ ਕਿਸਾਨ ਖੁਦਕੁਸ਼ੀਆਂ ਜੋ ਹੋ ਰਹੀਆਂ ਸੀ ਗਲਤ ਪਾਲਿਸੀਆਂ ਦੇ ਖਿਲਾਫ, ਐਮਐਸਪੀ ਕਾਨੂੰਨ ਨਾ ਬਣਾਉਣਾ, ਕਿਸਾਨੀ ਦੇ ਭਲੇ ਵਾਸਤੇ, ਖੇਤ ਮਜ਼ਦੂਰ ਦੇ ਭਲੇ ਵਾਸਤੇ ਜਾ ਕੇ ਟਕਰਾ ਗਿਆ ਸੀ ਔਰ ਉਹਨਾਂ ਦੀ ਜਿੱਤ ਹੋਈ। ਇਹ ਹਰ ਪੰਜਾਬੀ ਦਾ ਫਰਜ਼ ਹੈ। ਸੋ ਫੜੀ ਜਾਵੇ। ਜੋਸ਼ੀ ਸਾਹਿਬ ਜੇ ਜਿੱਤਣਗੇ, ਮੇਰਾ ਮੰਨਣਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਉਹਦੇ 'ਚ ਡਿਵੈਲਪਮੈਂਟ ਦਾ ਭਲਾ ਹੋਊ। ਜਾਖੜ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ। ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ, ਅੱਜ ਕਿਸਾਨੀ ਦੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੈਂਡਮ ਦਿੰਦਾ। ਮੈਂ ਕਿ ਕਿਉਂ ਇੰਨਾ ਤੇਲ ਫੂਕਦੇ ਹੋ ਭਾਜਪਾ ਵਾਲਿਓ? ਗੱਲ ਤੁਸੀਂ ਪਿੰਡਾਂ 'ਚ ਜਾਂਦੇ ਹੋ, ਵੀਹ ਬੰਦੇ ਨਹੀਂ ਹੁੰਦੇ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਕਿਸਾਨਾਂ ਨੇ ਸਵਾਲ ਕਰਦੇ ਆ, ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ, ਕਿਸਾਨ ਖੁਦਕੁਸ਼ੀ ਹੋ ਰਹੀ ਹੈ। ਸੰਧੂ ਸਾਹਿਬ ਤੁਸੀਂ ਐਂ ਕਰੋ, ਪੰਜਾਹ ਰੁਪਏ ਐਮਐਸਪੀ ਐਲਾਨ ਕਰਾ ਦਿਓ, ਢਾਈ ਸੌ ਕਿਸਾਨ ਤੈਨੂੰ ਦੇ ਦੇਣਗੇ, ਢਾਈ ਸੌ ਰੁਪਈਆ ਕਿਲੋ ਦਾ। ਐਵੇਂ ਝੂਠ ਮਾਰੀ ਜਾਂਦੇ ਹੋ। ਦੇਖੋ, ਇਹਨਾਂ ਨੂੰ ਤੇਰਾਂ ਕੈਂਡੀਡੇਟ ਨਹੀਂ ਮਿਲਦੇ, ਆਪ ਵਾਲਿਆਂ ਨੂੰ ਇਹ ਕਹਿੰਦੇ ਤੇਰਾਂ ਪਾਰ, ਭਾਜਪਾ ਵਾਲਿਆਂ ਨੂੰ ਚਾਰ ਸੌ ਨਹੀਂ ਮਿਲਦੇ, ਉਹ ਕਹਿੰਦੇ ਚਾਰ ਸੌ ਪਾਰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਭਲਾ ਕਰਾਓ। ਦੇਖੋ, ਇਹ ਜਿਹੜੇ ਟਮਾਟਰ ਸਾਹਿਬ ਨੇ ਸਾਡੇ, ਇਹਨਾਂ ਦੀ ਤਾਂ ਭਾਸ਼ਾ ਸਮਝਣ ਵਾਸਤੇ ਇੱਕ ਟਰਾਂਸਲੇਟਰ ਦੇ ਦਿਓ, ਠੀਕ ਹੈ। ਜੇ ਇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ, ਇਹਨਾਂ ਕੋਲ ਚਾਰ ਮਹਿਕਮੇ ਸੀ ਜਿਹਦੇ ਪਹਿਲੇ ਦਿਨ ਮੰਤਰੀ ਬਣੇ, Rural development minister, agriculture, animal husbandry ਤੇ ਐਨ ਆਰ ਆਈ। ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਲੇ ਦੇ। ਮਹਿਕਮੇ ਤਦ ਮੁੱਖ ਮੰਤਰੀ ਖਲੋ ਖੋਂਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ। ਜਦੋਂ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੇ ਇਸ ਐਮਐਲਏ ਨੂੰ ਦੱਸਣਾ ਪੈ ਜੇ, ਅਠਾਰਾਂ ਚੋਂ ਜੇ ਇਸ ਐਮਏ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ, ਫਿਰ ਉਹ ਕਾ ਟੱਟੂ ਦਾ ਭਾਈ। ਭਾਈ ਜੇ ਤੁਹਾਡਾ ਕੰਮ ਬੋਲਣਾ ਚਾਹੀਦਾ, ਤੁਹਾਡਾ ਕੰਮ ਤਾਂ ਬੋਲਦਾ ਨਹੀਂ, ਕਟਾਰੂ ਚੱਕਰ ਗਿਆ ਦਾ ਕੰਮ ਬੋਲਦਾ, ਬਚ ਜੋ। ਦੇਖੋ, ਅਫਸੋਸ ਦੀ ਗੱਲ ਹੈ ਕਿ ਅੰਨਦਾਤਾ ਉਹਦਾ ਵਿਰੋਧ ਕਰੇ। ਜੇ ਅੰਨਦਾਤਾ ਭਾਜਪਾ ਉਹਨੂੰ ਆਪਣੇ ਰਾਜਧਾਨੀ ਤੇ ਨਹੀਂ ਜਾਣ ਦਿੰਦੀ, ਜੇ ਇਸ ਅੰਨਦਾਤਾ ਨੇ ਦੇਸ਼ ਨੂੰ ਅਨਾਜ ਦਿੱਤਾ, ਫੂਡ ਸਿਕਿਉਰਿਟੀ ਦਿੱਤੀ ਹੈ, ਜਿਸ ਅੰਨਦਾਤਾ ਦੇ ਪਰਿਵਾਰ ਨੇ ਦੇਸ਼ ਦੀ ਸਿਕਿਉਰਿਟੀ ਦਿੱਤੀ ਆ ਬਾਰਡਰਾਂ ਤੇ, ਅੱਜ ਉਹ ਅੰਨਦਾਤਾ ਜੇ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦਾ, ਭਾਜਪਾ ਉਸ ਅੰਨਦਾਤਾ ਨੂੰ ਰੋਕਦੀ ਹੈ। ਫਿਰ ਜਦੋਂ ਭਾਜਪਾ ਵਾਲੇ ਉਹਦੇ ਪਿੰਡ ਆਉਣਗੇ ਤੇ ਉਹਨਾਂ ਨੇ ਰੋਕਣਾ। ਉਹ ਐਂਟੀ ਨੈਸ਼ਨਲ ਨਹੀਂ ਹੈ, ਉਹ ਦੇਸ਼ ਦੀ ਵਾਸਤੇ ਮਰ ਮਿਟਣ ਵਾਲੇ ਜੈ ਜਵਾਨ ਜੈ ਕਿਸਾਨ ਨੇ। ਇਸ ਲਈ ਉਹਨਾਂ ਨੂੰ ਅਪਮਾਨਿਤ ਕਰਨਾ ਬੜੀ ਮੰਦਭਾਗੀ ਗੱਲ ਹੈ। ਔਰ ਮੈਂ ਸਮਝਦਾ ਕਿ ਭਾਜਪਾ ਚੋਣ ਮੈਦਾਨ ਚੋਂ ਭੱਜ ਗਈ ਹੈ। ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਦੇਣਾ, ਦੋ ਕਾਰਨ ਹੋ ਸਕਦੇ ਆ: ਘਬਰਾਹਟ, ਚੋਣ ਮੈਦਾਨ ਚੋਂ ਭੱਜਣਾ ਜਾਂ ਇਹ ਚੋਣਾਂ ਗਾਂਹ ਕਰਾਉਣੀਆਂ। ਇਸ ਲਈ ਕਮਜ਼ੋਰੀ। ਔਰ ਜਾਖੜ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ। ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ, ਅੱਜ ਕਿਸਾਨੀ ਦੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੈਂਡਮ ਦਿੰਦਾ। ਮੈਂ ਤਾਂ ਬੇਨਤੀ ਕਰਦਾ ਕਿ ਕਿਉਂ ਇੰਨਾ ਤੇਲ ਫੂਕਦੇ ਹੋ ਭਾਜਪਾ ਵਾਲਿਓ? ਗੱਲ ਤੁਸੀਂ ਪਿੰਡਾਂ 'ਚ ਜਾਂਦੇ ਹੋ, ਵੀਹ ਬੰਦੇ ਨਹੀਂ ਹੁੰਦੇ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਇਹਨਾਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ ਤੇ ਹੀ ਕਰਾ ਦਿਓ। ਇੱਕ ਬੰਦੇ ਪਿੱਛੇ ਪੰਜ ਪੰਜ ਪੁਲਿਸ ਵਾਲੇ ਲਾਏ ਆ। ਕਿਸਾਨਾਂ ਨੇ ਸਵਾਲ ਕਰਦੇ ਆ, ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ, ਕਿਸਾਨ ਖੁਦਕੁਸ਼ੀ ਹੋ ਰਹੀ ਹੈ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ। ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦੇ ਆ ਕਿ ਮੈਨੂੰ ਐਤਕੀ ਵੋਟ ਪਾ ਦਿਓ, ਮੈਂ ਆ ਮਟਰਾਂ ਦਾ ਰੇਟ ਤਿੰਨ ਸੌ ਕਰ ਦੂੰ। ਸੰਧੂ ਸਾਹਿਬ, ਤੁਸੀਂ ਐ ਕਰੋ, ਪੰਜਾਹ ਰੁਪਏ ਐਮਐਸਪੀ ਐਲਾਨ ਕਰਾ ਦਿਓ, ਢਾਈ ਸੌ ਕਿਸਾਨ ਤੈਨੂੰ ਦੇ ਦੇਣਗੇ, ਢਾਈ ਸੌ ਰੁਪਈਆ ਕਿਲੋ ਦਾ। ਐਵੇਂ ਝੂਠ ਮਾਰੀ ਜਾਂਦੇ ਹੋ। ਹਾਲੇ ਤੱਕ ਤੁਸੀਂ ਐਮਐਸਪੀ ਸਬਜ਼ੀਆਂ ਤੇ ਐਲਾਨ ਕਰਨ ਤੋਂ ਭੱਜ ਗਏ ਹੋ, ਐਮਐਸਪੀ ਤੁਸੀਂ ਦੂਜੀਆਂ ਫਸਲਾਂ ਤੇ ਐਲਾਨ ਕਰਨ ਤੇ ਭੱਜ ਗਏ ਹੋ, ਐਮਐਸਪੀ ਨੂੰ ਕਾਨੂੰਨ ਬਣਾਉਣ ਤੋਂ ਪ੍ਰਧਾਨ ਮੰਤਰੀ ਭੱਜ ਗਿਆ ਤੇ ਲੋਕਾਂ ਦੇ ਐਵੇਂ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਕਰਦੇ ਹੋ। ਇਸ ਲਈ ਲੋਕ ਬੜੇ ਸਿਆਣੇ ਆ, ਨਵਾਂ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਸਮਝਦਾਰ ਨੇ, ਜਾਗਰੂਕ ਨੇ, ਲੋਕ ਇਹਨਾਂ ਲੂੰਬੜ ਚਾਲਾਂ 'ਚ ਫਸਣ ਵਾਲੇ ਨਹੀਂ ਆ।
ਤੇਰਾਂ ਜ਼ੀਰੋ ਮੰਨਦੇ ਹੋ ਕਿ ਸੀਐਮ ਕਹਿੰਦੇ ਨੇ ਅਕਸਰ ਤੇਰਾਂ ਜ਼ੀਰੋ?
ਦੇਖੋ, ਇਹਨਾਂ ਨੂੰ ਤੇਰਾਂ ਕੈਂਡੀਡੇਟ ਨਹੀਂ ਮਿਲਦੇ, ਆਪ ਵਾਲਿਆਂ ਨੂੰ ਇਹ ਕਹਿੰਦੇ ਤੇਰਾਂ ਪਾਰ, ਭਾਜਪਾ ਵਾਲਿਆਂ ਨੂੰ ਚਾਰ ਸੌ ਨਹੀਂ ਮਿਲਦੇ, ਉਹ ਕਹਿੰਦੇ ਚਾਰ ਸੌ ਪਾਰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਭਲਾ ਕਰਾਓ।
ਮਜੀਠੀਆ ਸਾਹਿਬ, ਧਾਰੀਵਾਲ ਸਾਹਿਬ ਦੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਜੀ, ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਜੀ।
ਕਿਹੜਾ ਵਾਧਾ ਹੋ ਰਿਹਾ?
ਉਹ ਕਹਿੰਦੇ ਬੰਦੇ ਬਹੁਤ ਸ਼ਾਮਲ ਹੋ ਰਹੇ। ਵਡਾਲੀ ਸਾਹਿਬ ਕਹਿੰਦੇ ਜੇ ਉੱਧਰ ਸਰੋਪਾ ਪਿਆ ਤਾਂ ਸਾਡੇ ਫਿਰ ਆ ਗਏ ਆ। ਆ ਕਰ ਕਰ ਕਰ।
ਦੇਖੋ, ਇਹ ਜਿਹੜੇ ਟਮਾਟਰ ਸਾਹਿਬ ਨੇ ਸਾਡੇ, ਇਹਨਾਂ ਦੀ ਤਾਂ ਭਾਸ਼ਾ ਸਮਝਣ ਵਾਸਤੇ ਇੱਕ ਟਰਾਂਸਲੇਟਰ ਦੇ ਦਿਓ, ਠੀਕ ਹੈ? ਔਰ ਜੇ ਇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ, ਇਹਨਾਂ ਕੋਲ ਚਾਰ ਮਹਿਕਮੇ ਸੀ ਜਿਹਦੇ ਪਹਿਲੇ ਦਿਨ ਮੰਤਰੀ ਬਣੇ, Rural development minister, agriculture, animal husbandry ਤੇ ਐਨ ਆਰ ਆਈ। ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਹ ਲਏ ਦੇ। ਮਹਿਕਮੇ ਤਦ ਮੁੱਖ ਮੰਤਰੀ ਖਲੋ ਖੋਂਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ, ਜਦੋਂ ਮੰਤਰੀ ਲਾਇਕ ਨਾ ਹੋਵੇ। ਔਰ ਅੱਜ ਮੰਤਰੀ ਨੂੰ ਆ ਕੇ ਦੱਸਣਾ ਪੈਂਦਾ ਕਿ ਮੈਂ ਮੰਤਰੀ ਆ। ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੇ ਇਸ ਐਮਐਲਏ ਨੂੰ ਦੱਸਣਾ ਪੈ ਜੇ, ਅਠਾਰਾਂ ਚੋਂ ਜੇ ਇਸ ਐਮਏ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ, ਫਿਰ ਉਹ ਕਾ ਟੱਟੂ ਦਾ ਭਾਈ। ਇਸ ਲਈ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ, ਮਗਰ ਹਾਲਾਤ ਇਹੋ ਜਿਹੇ ਬਣੇ ਪਏ ਆ ਭਾਈ। ਜੇ ਤੁਹਾਡਾ ਕੰਮ ਬੋਲਣਾ ਚਾਹੀਦਾ, ਤੁਹਾਡਾ ਕੰਮ ਤਾਂ ਬੋਲਦਾ ਨਹੀਂ, ਕਟਾਰੂ ਚੱਕਰ ਗਿਆ ਦਾ ਕੰਮ ਬੋਲਦਾ, ਬਚ ਜੋ।
ਮਸਾਲਾ ਦੇਦਾ, ਸਮੋਸੇ ਕੱਢਦਾ ਤੇ ਮਸਾਲਾ ਦੇਤਾ।
ਕੱਢਣ ਲਾ ਦੇਣਾ ਪੱਕਾ ਹੀ।
ਮਜੀਠੀਆ ਸਾਹਿਬ, ਅੱਜ ਅੰਮ੍ਰਿਤਸਰ ਦੇ ਵਿੱਚ ਪੂਰਾ ਜਿਹੜਾ ਹੁੰਗਾਰਾ ਮਿਲ ਰਿਹਾ, ਭਾਰੀ ਇਕੱਠ ਹੈ, ਤਾਂ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ? ਕਿਉਂਕਿ ਲੋਕ ਜਿਵੇਂ ਮਨ ਜਿਹੜਾ ਜਿਤਾ ਕੇ ਖੱਜਲ ਮਹਿਸੂਸ ਕਰ ਰਹੇ ਆ, ਹੁਣ ਲੋਕਾਂ ਨੂੰ ਕੀ ਅਪੀਲ ਹੈ?
ਦੇਖੋ, ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋ ਕੇ ਗੁਰੂ ਦੀ ਸੰਗਤਾਂ ਦਾ ਧੰਨਵਾਦ ਕਰਦਾ। ਲੋਕਾਂ ਨੇ ਜੇ ਸਹੀ ਫੈਸਲਾ ਲਿਆ ਤੇ ਲੋਕਾਂ ਦਾ ਭਲਾ, ਔਰ ਲੋਕਾਂ ਨੇ ਕਾਂਗਰਸ ਦੇ ਉਮੀਦਵਾਰ ਦਾ, ਆਪ ਦੀ ਸਰਕਾਰ ਦਾ, ਭਾਜਪਾ ਦੀ ਫਿਰਕੂ ਨੀਤੀ ਦਾ, ਹਰੇਕ ਦਾ ਨਿਚੋੜ ਕੱਢਿਆ। ਦਸ ਸਾਲ ਪ੍ਰਧਾਨ ਮੰਤਰੀ ਮੋਦੀ ਸਾਹਿਬ ਰਹੇ ਆ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕੱਖ ਨਹੀਂ ਦਿੱਤਾ। ਨਾ ਬੇਰੋਜ਼ਗਾਰੀ ਦਾ ਮਸਲਾ ਦੋਵੇਂ ਸਰਕਾਰਾਂ ਨੇ ਹੱਲ ਕੀਤਾ, ਨਾ ਮਹਿੰਗਾਈ ਦਾ ਮਸਲਾ ਹੱਲ ਕੀਤਾ। ਕੁੱਲੀ ਗੁੱਲੀ ਤੇ ਜੁੱਲੀ ਅੱਜ ਵੀ ਮੁੱਦਾ, ਨਾ ਪੈਟਰੋਲ ਦੀ, ਡੀਜ਼ਲ ਦੀਆਂ, ਗੈਸ ਦੇ ਸਿਲੰਡਰਾਂ ਦੀ ਕੀਮਤਾਂ ਨੂੰ ਘਟਾਉਣ ਦਾ ਕੋਈ ਗੱਲ ਕੀਤੀ ਹੈ। ਇਸ ਲਈ ਲੋਕ ਅੱਕੇ ਪਏ ਆ। ਖੇਤਰੀ ਪਾਰਟੀ ਅਨਿਲ ਜੋਸ਼ੀ ਇੱਕ ਲੋਕਾਂ ਨੇ ਤਜਰਬਾ ਕੀਤਾ, ਜਿਹਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ, ਚਾਹੇ ਉਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਥਾਂ ਧਰਤੀ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਵਿਰਾਸਤੀ ਮਾਰਗ, ਚਾਹੇ ਉਹ ਦੁਰਗਿਆਣਾ ਮੰਦਿਰ ਦਾ ਆਲਾ ਦੁਆਲਾ, ਚਾਹੇ ਉਹ ਰਾਮ ਤੀਰਥ, ਚਾਹੇ ਉਹ ਆਰਮੀ ਮੈਮੋਰੀਅਲ ਜਾਂ ਸ਼ਹਿਰ ਦੀ ਡਿਵੈਲਪਮੈਂਟ, ਗੰਦੇ ਨਾਲੇ ਨੂੰ ਢੱਕਣਾ, ਅੱਜ ਟੂਰਿਜ਼ਮ ਦਾ ਵੱਡਾ ਹੱਬ ਇਹ ਬਣਿਆ। ਜੋਸ਼ੀ ਸਾਹਿਬ ਕਾਮਯਾਬ ਹੋਣਗੇ। ਜਿਹੜੇ ਬਾਰਡਰ ਵਾਘੇ ਦੇ ਅੰਬਾਨੀ ਅਡਾਨੀ ਨੂੰ ਫਾਇਦਾ ਕਰਾਉਣ ਲਈ, ਗੁਜਰਾਤ ਦੇ ਸਮੁੰਦਰੀ ਪੋਰਟ ਨੂੰ ਫਾਇਦਾ ਕਰਾਉਣ ਲਈ ਵਾਘੇ ਦਾ ਬਾਰਡਰ ਬੰਦ ਕੀਤਾ, ਤੇ ਅਸੀਂ ਉਹ ਬਾਰਡਰ ਖੋਲਾਂਗੇ ਕਿ ਟ੍ਰੇਡ ਦਾ ਹੱਬ ਤੇ ਟੂਰਿਜ਼ਮ ਦਾ ਹੱਬ ਸ੍ਰੀ ਅੰਮ੍ਰਿਤਸਰ ਸਾਹਿਬ ਬਣੇ।
ਸਾਹਿਬ, ਇੱਕ ਜਿਹੜਾ ਦੇਖਦੇ ਆ ਕਿ ਦਲ ਬਦਲੂ ਦੀ ਨੀਤੀ ਚੱਲ ਰਹੀ ਹੈ, ਹਰ ਪਾਰਟੀ ਵਿੱਚ ਕੋਈ ਨਾ ਕੋਈ ਸ਼ਾਮਲ ਹੋ ਰਿਹਾ, ਤੇ ਇਸ ਨਾਲ ਕੀ ਪਾਰਟੀ ਨੂੰ ਫਰਕ ਪਊਗਾ?
ਤੇ ਮੇਰਾ ਵੀ ਦਲ ਬਦਲੂ ਦੀ ਰਾਜਨੀਤੀ, ਕੁਝ ਲੋਕ ਸਰਕਾਰੀ ਹੋ ਗਏ ਆ, ਕੁਝ ਲੋਕ ਡਰ ਗਏ ਆ, ਕੁਝ ਲੋਕ ਮੌਕਾ ਪ੍ਰਸਤੀ 'ਚ ਵਿਸ਼ਵਾਸ ਰੱਖਦੇ ਆ, ਮਗਰ ਪੰਜਾਬ ਦੀ ਇਹ ਜਰਖੇਜ਼ ਧਰਤੀ ਜਿਹਨੇ ਮਹਾਨ ਸੂਰਬੀਰ ਜਰਨੈਲ ਪੈਦਾ ਕੀਤੇ ਆ, ਇਹ ਜਿਹੜਾ ਸਰਕਾਰਾਂ ਨਾਲ ਟਕਰਾਉਂਦਾ, ਸਰਕਾਰਾਂ ਨਾਲ ਲੜਦਾ, ਲੋਕਾਂ ਲਈ ਲੜਦਾ, ਉਹਦਾ ਸਨਮਾਨ ਕਰਦੇ ਆ, ਮਾਣ ਕਰਦੇ ਆ। ਔਰ ਮੇਰਾ ਇਹ ਮੰਨਣਾ, ਜਿਵੇਂ ਕਿਸਾਨੀ ਖੇ ਜਿਹੜਾ ਖੇਤ ਮਜ਼ਦੂਰ ਤੇ ਕਿਸਾਨ, ਜੈ ਜਵਾਨ ਜੈ ਕਿਸਾਨ, ਜਾ ਕੇ ਦਿੱਲੀ ਦੀਆਂ ਹੁਕਮਰਾਨਾਂ ਨਾਲ ਕਿਸਾਨ ਖੁਦਕੁਸ਼ੀਆਂ ਜੋ ਹੋ ਰਹੀਆਂ ਸੀ ਗਲਤ ਪਾਲਿਸੀਆਂ ਦੇ ਖਿਲਾਫ, ਐਮਐਸਪੀ ਕਾਨੂੰਨ ਨਾ ਬਣਾਉਣਾ, ਕਿਸਾਨੀ ਦੇ ਭਲੇ ਵਾਸਤੇ, ਖੇਤ ਮਜ਼ਦੂਰ ਦੇ ਭਲੇ ਵਾਸਤੇ ਜਾ ਕੇ ਟਕਰਾ ਗਿਆ ਸੀ ਔਰ ਉਹਨਾਂ ਦੀ ਜਿੱਤ ਹੋਈ। ਇਹ ਹਰ ਪੰਜਾਬੀ ਦਾ ਫਰਜ਼ ਹੈ। ਸੋਲਾਂ ਲੱਖ ਕਰੋੜ ਰੁਪਈਆ ਪੂੰਜੀਪਤੀਆਂ ਦਾ ਮਾਫ ਹੈ, ਮਗਰ ਲੋਕਾਂ ਅੱਜ ਵੀ ਕਰਜ਼ਾਈ ਹੋਏ ਪਏ। ਇਸ ਲਈ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਦੀ ਬਾਂਹ ਫੜੀ ਜਾਵੇ। ਜੋਸ਼ੀ ਸਾਹਿਬ ਜੇ ਜਿੱਤਣਗੇ, ਮੇਰਾ ਮੰਨਣਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਉਹਦੇ 'ਚ ਡਿਵੈਲਪਮੈਂਟ ਦਾ ਭਲਾ ਹੋਊ।